ਹਾਂਜੀ ਗਾਇਸ, ਕੀ ਹਾਲ ਚਾਲ? ਲਓ ਵੀ ਅਕਬਾ ਕਹਿ ਇਹ ਬਾतें ਥੋੜੀ ਨਾ ਬਤਾਈ ਜਾਤੀ ਹੈ। ਪਲਾਈ ਗਲੀ ਸੀ ਤੇ ਸਿੱਧਾ ਪੈਰ ਮੇਰਾ ਵਿੱਚ। ਇੱਕ ਕਰੋ, ਛੱਡ ਦੇ ਛੱਡ ਦੇ, ਬਹੁਤਾ ਅਸਤਰ ਕੰਮ ਹੀ ਬਹੁਤਾ ਭਾਰਾ ਹੀ ਯਾਰ, ਸਹੀ ਕਿਹਾ। ਹਾਂਜੀ ਗਾਇਸ, ਕੀ ਹਾਲ ਚਾਲ? ਠੀਕ ਠਾਕ ਸਾਰੇ? I hope ਤੁਸੀਂ ਸਾਰੇ ਘੈਂਟ ਹੋ। ਕੱਲ ਤੇ ਲੱਗਾ ਸਾਡੇ ਕੋਲ ਟਾਈਮ ਹੀ ਨਹੀਂ ਤੇ ਅੱਜ ਆਪਾਂ ਲੱਗੇ ਆ ਵਲੌਗ ਸ਼ੁਰੂ ਕਰਨ। ਮੈਂ ਆਇਆ ਸੀ ਚਰਚ ਤੋਂ ਸਿੱਧਾ ਤੇ ਘਰੇ ਗੱਡੀ ਲਾ ਕੇ ਤੇ ਹੁਣ ਚੱਲੇ ਆਪਾਂ ਗੁੱਡਾ ਲੈਣ, ਤੇ ਉਸ ਤੋਂ ਬਾਅਦ ਜਾਂਦੇ ਆ ਗੁੱਡਾ ਲੈ ਕੇ ਆਉਂਦੇ ਆ। ਮੇਬੀ ਅਸੀਂ ਤਿੰਨ ਤਵਾ ਲਿਆਈਏ, ਕਿਉਂਕਿ ਤਿੰਨ ਤਵਾ ਜਾਂ ਛੇ ਤਵਾ ਲਿਆਉਂਦੇ ਆ। ਸਕੂਟਰੀ ਕੱਢਣ ਲੱਗੇ ਆ ਤੇ ਚਲੋ ਮਿਲਦੇ ਆ ਉੱਥੇ ਜਾ ਕੇ। ਆਹ ਗੁੱਡੇ ਆ ਤੇ ਵੇਖਦੇ ਆ ਤਿੰਨ ਤਵਾ 'ਚ ਕਿਹੜਾ ਲੈਣਾ ਪਸੰਦ ਆ ਗਿਆ। ਤੇ ਬਾਕੀ ਬਣੇ ਰਹੋ ਵਲੋਗ 'ਚ। ਡਾਉਨੇ ਅੱਜ ਹਵਾ ਵੀ ਘੈਂਟ ਲੱਗਣ ਦੀ ਆ। ਬਾਕੀ ਚੈੱਕ ਕਰੋ ਇੱਕ ਇੱਥੇ ਗੁੱਡਾ। ਲਓ ਵੀ ਯਾਰ, ਉਹਨਾਂ ਨੇ ਕਰ ਲਿਆ ਡਿਸਾਈਡ ਆਹ ਵਾਲਾ ਚਿੱਟੇ ਰੰਗ ਦਾ ਗੁੱਡਾ ਲਿਓ। ਲਓ ਵੀ ਯਾਰ, ਉਹਨਾਂ ਨੇ ਲੈ ਲਿਆ ਗੁੱਡਾ ਤਿੰਨ ਤਵਾ ਤੇ ਡਾਉਨੇ ਆ ਜਾ ਕੇ। ਹਵਾ ਵੀ ਘੈਂਟ ਲੱਗਣ ਦੀ ਆ ਤੇ ਮਿਲਦੇ ਕੋਠੇ ਤੇ ਜਾ ਕੇ ਸਿੱਧਾ। ਲਓ ਵੀ ਯਾਰ ਹੁਣੀ ਆ ਗਏ ਕੋਠੇ ਤੇ, ਹੁਣ ਡੋਨੇ ਗੁੱਡਾ। ਪਹਿਲਾਂ ਲੱਗੇ ਆਪਾਂ ਛੋਟਾ ਗੁੱਡਾ ਡੋਣ ਤੇ ਇਸ ਤੋਂ ਬਾਅਦ ਵੇਖੋ ਤੁਸੀਂ ਉਹਨਾਂ ਚਿਰ ਮਾਹੌਲ ਕੋਠੇ ਦਾ। ਗੁੱਡੇ ਚੈੱਕ ਕਰੋ, ਇੱਕ ਆ ਆ ਇੱਕ ਆਹ ਖੋਡਣ ਦੇ, ਠੀਕ ਆ, ਇੱਕ ਆ, ਇੱਕ ਆ, ਬਾਕੀ ਤੇ ਠੀਕ ਆ, ਇੰਨੇ ਕੁ ਹੀ ਆ ਗੁੱਡੇ ਜੇ। ਤੇ ਇੱਕ ਉਹ ਵੇਖੋ ਸਭ। ਹਾਂ, ਤੇ ਵੇਖਦੇ ਆ ਤੇ ਬਣੇ ਰਹੋ। ਲੱਗੇ ਤਲਾਵਾਂ ਪਾਉਣ ਗੁੱਡੇ ਨੂੰ ਤੇ ਫਿਰ ਡੋਨੇ ਆ, ਠੀਕ ਹੈ। ਰਾਣਾ ਨੇ ਕਰਤਾ ਸ਼ੁਰੂ ਗੁੱਡਾ ਡਾਉਣ ਲਈ ਤੇ ਬਾਕੀ ਲਾਉਨੇ ਪੇਚੇ ਤੇ ਦਿਖਾਉਨੇ ਸੀਨ ਫਿਰ ਸਾਰਾ ਅੱਜ ਦਾ। ਚੈੱਕ ਕਰੋ, ਇਹ ਫੋਕਸ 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 ਚੱਲ ਓਏ। ਆਏ ਇਹ ਠੀਕ ਆ। ਇਹ ਇਹ ਭੂਤਰਨ ਦੇ ਨਾ ਕੱਕਬਾ ਕੱਕਬਾ ਭੂਤਰਨ ਦੇ ਨਾ ਆਤ ਜੀ ਕਰਾਉਂਦੇ, ਹੁਣ ਵੜਦੇ ਇਹਨਾਂ ਦੀ। ਕੋਈ ਗੱਲ ਨਹੀਂ, ਲਾ ਦੇ ਖਿੱਚੀ। ਚੈੱਕ ਕਰੋ, ਚੈੱਕ ਕਰੋ, ਪੇਚੇ ਬਹੁਤ ਸੀਰੀਅਸ ਪੈਣੇ। ਵੇਖੀ, ਪਾਤਾ ਹੀ ਪਾਤਾ ਹੀ। ਲੋ ਵੀ ਪੈ ਗਿਆ ਮਿੱਤਰੋ ਪੇਚਾ। ਵੇਖਦੇ ਕੀ ਬਣਦਾ ਹੁਣ। ਘੁੰਮਦਾ ਆਪਣਾ ਗੁੱਡਾ। ਲਓ ਵੀ ਹਲੋ, ਆਹ ਡੈ ਪਿਆ ਜੀ ਵੱਢਣ। ਪਹਿਲੇ ਗੁੱਡੇ ਨੇ ਵੜਤਾ ਗੁੱਡਾ। ਕੱਕਬਾ ਹੁਣ ਇਹਦੀ ਵਾਰੀ, ਕੱਕਬਾ ਕੱਕਬਾ ਇਹਦੀ ਵਾਰੀ ਹੁਣ, ਇਹਦੀ ਹੁਣ। ਲਓ ਵੀ ਮਿੱਤਰੋ, ਇੱਕ ਗੁੱਡਾ ਵੜ ਦਿੱਤਾ ਜੇ ਤੇ ਹੁਣ ਵੇਖਦੇ ਅੱਗੇ। ਬਾਕੀ ਦੱਸੋ ਕੱਕਬਾ, ਕਿੱਦਾਂ ਦਾ ਮਾਹੌਲ ਚਾਲ ਅੱਜ ਦਾ?
ਮਾਹੌਲ ਚਾਲ ਬਹੁਤ ਜ਼ਿਆਦਾ ਠੰਡਾ ਅੱਜ ਤੇ।
ਹਾਂ, ਸਹੀ ਗਿਆ ਜੀ। ਆ ਵੀ ਡਿਆ ਗੁੱਡੇ ਨੂੰ
ਠੰਡਾ ਜੀ ਅੱਜ ਮਾਹੌਲ ਚਾਲ ਮੁੰਡੇ ਦਾ।
ਹਾਂ, ਚੱਲ ਕਦੇ ਉਹ ਗਈ ਓ, ਕਰ ਦੇ।
ਹੈ। ਨਹੀਂ ਕਾਕਬਾ ਕਹਿ ਇਹ ਬਾतें ਥੋੜੀ ਨਾ ਬਤਾਈ ਜਾਤੀ ਹੈ।
ਹਾਂ,
ਫੜ ਲਿਆ ਆਪਾਂ ਆਪਣੇ ਹੱਥ 'ਚ ਤੇ ਡੋਰ ਚੈੱਕ ਕਰੋ, ਨਾਲ ਨਾਲ ਤੁਹਾਨੂੰ ਡੋਰ ਲੱਭਣ ਨਾਲ ਵੇਖੋ ਤੁਸੀਂ, ਇਹ ਆਪਸ 'ਚ ਲੜੀ ਜਾਂਦੀਆਂ।
ਜਾਂ ਗੱਡੀ ਬੜੀ ਓ ਵੇਖ ਮਾਰਦਾ, ਵੇਖ ਕਿੰਨੀ ਜ਼ੋਰ ਦੀ।
ਚੈੱਕ ਕਰੋ, ਓਏ
ਫੜ ਫਿਰ।
ਲਓ ਵੀ ਇੱਕ ਪਾਉਣ ਲੱਗੇ ਹੁਣ ਫੇਰ ਪੇਚਾ। ਨਿਆਣੇ ਹੈਗੇ ਆ, ਕਰਨਾ ਕੀ ਆ।
ਗਾਇਸ, ਹਿੱਲ ਵੱਜਦਿਆਂ ਵੇਖੋ, ਆ ਵੇਖੋ ਹਿੱਲ ਵੱਜਣ ਦੀ।
ਇਹ ਹੱਲ ਹੋਈ।
ਕੱਢ ਲਿਆ ਜੇ ਸਾਹ।
ਪੇਂਚਾ ਪੈ ਗਿਆ ਇਹਦੇ।
ਨਹੀਂ, ਉੱਤੇ ਰੱਖਾਂਗਾ ਕਬਾ।
ਹਾਂ, ਪੇਚਾ ਨਹੀਂ ਪਿਆ ਜੇ, ਪੇਂਚਾ ਪੈ ਗਿਆ, ਪੇਂਚਾ।
ਹਵਾ ਲਵਾ ਲਈ ਯਾਰ ਤੂੰ ਗੁੱਡੇ ਨੂੰ।
ਪੇਚਾ ਪਾ ਕੇ ਰਹਿਣਾ ਵੀਰ ਹੁਣ।
ਉਹ ਗੱਟੂ ਲੈ ਗਿਆ ਸਾਡਾ।
ਓ
ਓਏ
ਓਯੋ,
ਆ ਕਰਨੇ ਆ।
ਯਾਰ ਸਮਝਾ ਯਾਰ ਕਾਕੇ ਭਾਈ ਨੂੰ, ਉਹ ਵੀ ਹੁਣ ਮੂੰਹ ਵੀ ਤੋੜ ਦੇ ਲੱਗਾ ਸੀ।
ਕੁਝ ਨਹੀਂ ਹੁੰਦਾ। ਪੈਰਾਂ 'ਚ, ਪੈਰਾਂ 'ਚ।
ਓਏ ਪੈਰਾਂ 'ਚ, ਪੈਰਾਂ 'ਚ ਪੈ ਗਈ ਸਿੱਧੀ ਗੁੱਡੀ ਇੱਕ।
ਕੱਢਿਆ ਜੇ ਹੁਣੇ ਖਿੱਚੀ ਮਾਰਨ ਦਿਆ, ਖੇਚਾ ਮਾਰਦਾ, ਖੇਚਾ
ਜ਼ੂਮ ਕਰ ਵੀਰ, ਇਹ ਵੀ ਬੱਚੇ ਆ। ਆ ਵੇ ਲੋ ਜਾਂਦੀ ਗੁੱਡੀ।
ਖੇਚਾ ਮਾਰਦਾ ਜੀ ਖੇਚਾ।
ਇਹ ਆ ਜੇ
ਛੱਡ ਦੋ, ਛੱਡ ਦੋ ਡੋਰ, ਛੱਡ ਦੋ ਡਰਾ।
ਵਾਲੀ ਗੱਲ ਦੱਸਦਾ, ਇੱਥੇ ਮੈਂ ਲੱਗਾ ਸੀ ਤਾਂ ਚੜਨ ਤੇ, ਆਖੋ ਪਲਾਈ ਗਲੀ ਸੀ ਤੇ ਸਿੱਧਾ ਪੈਰ ਮੇਰਾ ਵਿੱਚ। ਕਾਕਮਾ ਮਹਾ ਵਜਿਆ ਨਾ, ਸਹੀ ਗੱਲ ਆ, ਹੋ ਜਾਣਾ ਇਹ ਕੰਮ।
ਤੇਰਾ ਮੂੰਹ ਹੋ ਜਾਣਾ।
ਆਹੋ ਜੀ ਮਿੱਤਰਾਂ ਨੇ ਇੱਕ ਹੋਰ ਵੜਤਾ ਵਾ ਪਤੰਗ, ਮਛਲਾ ਪਤੰਗ ਜਿਹਨੂੰ ਕਹਿੰਦੇ ਨਾ, ਚੈੱਕ ਕਰੋ। ਮੈਂ ਹੀ ਵੱਢਿਆ ਹੁਣ ਇਹਨੂੰ, ਮੈਂ ਗੁੱਡਾ ਬਣਾਇਆ ਵੇਲ ਮਛਲਾ।
ਵੇਲ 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 ਮਛਲਾ ਵੱਢਿਆ ਜੀ, ਵੇਲ ਮਛਲਾ।
ਇੱਕ ਹੋਰ ਪਾਤਾ ਈ, ਵਾਹ ਪੇਚਾ ਗੁੱਡੇ ਨਾਲ।
ਢਿੱਲਾ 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 ਢਿੱਲਾ।
ਚਲੋ ਢਿੱਲਾਂ ਢੁੱਲਾਂ ਜੋ ਵੀ ਦੇਣਾ ਤੇ ਕਰੋ। ਬਾਕੀ ਗਾਇਸ ਬਣੇ ਰਹੋ ਵਲੋਗ 'ਚ। ਘੈਂਟ ਪੂਰੇ ਨਜ਼ਾਰੇ ਆ, ਹਵਾ ਵੂ ਘੈਂਟ ਆਉਂਦੀ। ਗੁੱਡਾ ਵੱਡਾ ਵੀ ਡਾਉਣਾ ਏ ਆਹ ਵਾਲਾ, ਮੈਂ ਚੰਗੀ ਤਰ੍ਹਾਂ ਡਾ ਡੂ ਲਈਏ, ਫਿਰ ਵੱਡਾ ਗੁੱਡਾ ਵੀ ਡਾਉਨੇ ਆ। ਬਾਕੀ ਆ ਚੈੱਕ ਕਰੋ ਤੇ ਇੱਧਰ ਇਹਨੂੰ ਵੀ ਇਹ ਕੱਢਦਾ ਹੀ ਨਹੀਂ ਜੇ ਬਾਹਰ ਘਰੋਂ।
ਚੱਲ ਫਿਰ ਜਾਣ ਦੇ।
ਕੀ ਆ, ਢਿੱਲਾਂ ਦੇਣੇ ਆ, ਗੁੰਝਲੀ ਜਾਣ ਦੋ।
ਮੁੰਝ ਲੜ ਗਏ।
ਇਹ ਆ ਕਿਉਂ ਗੁੰਝਲੀ ਜਾਣ ਦੇ, ਚੈੱਕ ਕਰੋ। ਤਾਂ ਤੇ ਚੁੱਕ ਲਾ।
ਨਹੀਂ ਨਾ ਹੈ, ਭਾਰ ਹੀ ਨਹੀਂ ਚੱਲਣ ਡਿਆ ਤੇ। ਚੱਲ ਮੈਨੂੰ ਪਤਾ ਭਾਰ ਹੀ ਨਹੀਂ ਚੱਲਣ ਡਿਆ।
ਵੱਢਿਆ ਗਿਆ ਜੀ, ਆ ਲੋ ਚੈੱਕ ਕਰੋ, ਵੱਢਿਆ ਗਿਆ ਜੀ।
ਉਹ ਤੇ ਤੋੜਨੀ ਬਾਅਦ ਚ।
ਆ ਜੇ ਗੁੱਡਾ ਆਪਣਾ। ਸਾਰਣੀ ਆ ਗਏ, ਕਹਿੰਦੇ ਗੁੱਡਾ ਡਾਈਏ, ਫਿਰ ਵੱਡਿਆ ਗੁੱਡਾ ਡਾਉਣ ਲੱਗੇ ਆ ਵਾਲਾ। ਤੇ ਚੱਲੇ ਆ ਆਪਣੇ ਕੋਠੇ ਦੇ ਉੱਤੇ ਉੱਪਰ, ਬਸ ਡਾਉਨੇ ਇਹਨੂੰ, ਡਾ ਕੇ ਤੇ ਦਿਖਾਉਨੇ ਆ ਗੁੱਡਾ। ਬਾਕੀ ਗੱਟੂ ਲਿਆ ਕਾਕ ਭਾਈ, ਛੇਤੀ ਆ। ਆ ਗਿਆ ਭਾਊ ਆਪਣਾ। ਕਰੋ ਤੁਸੀਂ ਗੁੱਡਿਆਂ ਦਾ ਸਟੈਸ਼, ਗੁੱਡਿਆਂ ਦੇ ਉੱਤੋਂ ਦੀ ਜਾਵਾਂਗੇ। ਲਓ ਜੀ, ਹੁਣ ਚੈੱਕ ਕਰੋ ਆਪਣਾ ਲੋਕੇਸ਼ਨ।
ਗੁੱਡਿਆਂ ਦਾ ਸੀਨਾ ਪਾੜਦੇ ਹੋਏ ਅੱਗੇ ਵੱਧਦੇ ਹੋਏ ਗੁੱਡਿਆਂ ਦੇ।
ਹਾਂ, ਬਹੁਤ ਲਾਵਾਂ ਯਾਰ।
ਦੇ
ਉਹ ਵੀ ਮਿੱਤਰਾਂ ਨੇ ਡਾਤਾ ਗੁੱਡਾ ਤਿੰਨ ਤਾਵਾ।
ਮਾੜਾ ਪਲੇਅਰ।
ਉਹ ਫੜੀ ਓਏ ਓਏ
ਤੈਨੂੰ ਕਿਹਨੇ ਕਿਹਾ? ਤੈਨੂੰ ਕਿਹਨੇ ਕਿਹਾ?
ਮਿੱਤਰੋ, ਡਾਤਾ ਗੁੱਡਾ ਆਪਾਂ ਤੇ ਬਾਕੀ ਵਲੋਗ 'ਚ ਰਹੋ ਹੁਣ।
ਇਹ ਤੋਂ ਪਹਿਲਾਂ ਉਹ
ਬਾਕੀ ਪਾਉਨੇ ਆ, ਤੁੱਤ ਕਰਾਉਨੇ ਆ, ਵੜਦੇ ਆ ਗੁੱਡੀਆਂ ਸਾਰੀਆਂ ਜਿੰਨੀਆਂ। ਬਾਕੀ ਚੈੱਕ ਕਰੋ ਅੱਗੇ ਅੱਗੇ ਤੱਕ ਗੁੱਡੇ ਗੁੱਡੇ। ਬਾਕੀ ਇੱਧਰ ਵੀ ਤੇ ਚੈੱਕ ਕਰ ਸਕਦੇ ਹੋ।
ਲਾਉਣਾ ਹੀ ਤੇਰੇ ਨਾਲ ਇਹਨੇ।
ਬਾਕੀ ਪੇਚਾ ਪਾਉਨੇ, ਇਹਨੇ ਤੇ ਪਾਉਣਾ ਪਾਉਣਾ ਆਪਣੇ ਨਾਲ, ਇਹਨੇ ਤੇ ਪਾਉਣਾ ਪਾਉਣਾ।
ਆਵੇ ਇੱਕ ਪਾਸੇ ਜਾਣ ਦਿਆ ਓਏ।
Kite ਜੇ ਨਹੀਂ Kite.
ਨਹੀਂ ਜਾਣ ਦਿਆ।
ਆਵੇ ਜਾਂਦਾ,
ਸਹੀ ਆ, ਸਹੀ ਆ, ਕਹਿ ਤਾ ਸਹੀ ਚੈੱਕ ਕਰਿਓ, ਹੱਥ ਕਰਾਊਗਾ ਹੁਣ ਪੂਰੀ।
ਆਵੇ ਲਾਓ, ਵੇਲੇ ਚੱਲ ਗਿਆ ਨਾ ਹੁਣ ਆਪੇ।
ਉਹ ਵੀ ਕੀੜਾ ਲੱਗਾ ਈ।
ਉਹ ਫੜਿਆ ਨਾ ਜਿੱਦਾਂ ਪੂਰੀ ਪੂਰੀ ਢਿੱਲ ਪੂਰੀ ਮੰਗਣ ਦਿਆ ਹਵਾ ਜੇ ਆਪਣੇ ਆਪ ਲੱਗਾ ਜੇ। ਹੁਣ ਸੈੱਟ ਕੰਮ, ਹੁਣ ਪਊਗਾ ਨੇਰੀ ਧਮਾਲਾਂ। ਚੈੱਕ ਕਰੋ ਬਾਬੇ, ਹੱਥ ਕਰਾਵਾਂਗੇ ਵਲੋਗ 'ਚ।
ਟੇਪਾਂ ਹੈਗੀਆਂ ਟੇਪਾਂ ਟੇਪ ਲਿਆ ਫੜਾ।
ਤੇ ਭੈਣ ਨਹੀਂ ਆ ਵੀਰ, ਏਦਾਂ ਹੀ ਹੱਥ ਉੱਤੇ ਵੱਡੇ ਜਾਓ।
ਆ ਇਹਨੇ ਤੋੜਨਾ ਹੀ ਉਹ।
ਵਢਾ ਲਓ, ਲਿਆ ਟੇਪ ਫੜਾ ਓਏ ਕਾਕੇ ਭਾਣ। ਕਿਹੜੀ ਓਏ?
ਓਏ ਪਈ ਓਏ।
ਸੱਚ ਦੱਸਾਂ ਤੇਰੀ ਕੁੜੀ ਬਣੀ ਮਾਫੀਆ।
ਆਲਾ ਕਾਕਬਾ, ਛੋਟੀ ਵਾਲੀ, ਛੋਟੀ ਵਾਲੀ ਟੇਪ ਹੀ।
ਇੱਕ ਪਿਆਸ ਹੋਈ ਆ।
ਕਾਕਬਾ, ਕਿੱਦਾਂ ਦਾ ਲੱਗਣ ਡਿਆ ਗੁੱਡਾ ਫੜ ਕੇ?
ਮੈਂ ਕਹਿੰਦਾ ਹੱਥ ਹੋਈ ਪੂਰੀ ਪੂਰੀ।
ਪੂਰੀ ਹੱਥ ਕਰਾਉਣ ਦਿਆ ਨਾ।
ਦੋ ਗੱਟੂ ਖਾਣੇ ਆ।
ਆਹ ਲਾ ਫੜ, ਹੁਣ ਝਾਲਾਂ ਬਣਾਈ ਤੂੰ ਫੜ ਤੂੰ, ਤੈਨੂੰ ਪਤਾ ਲੱਗੇ।
ਲੋ ਆਪਾਂ ਆਪਾਂ ਤੁਹਾਨੂੰ ਦਿਖਾਉਨੇ, ਚੈੱਕ ਕਰੋ। ਛੱਡ ਦੇ, ਛੱਡ ਦੇ, ਬਹੁਤਾ ਅਸਤਰ ਕੰਮ ਹੀ ਬਹੁਤਾ ਭਾਰਾ ਹੀ ਯਾਰ, ਸਹੀ ਕਿਹਾ ਈ। ਉਹ ਇੱਥੇ ਫੋਕਸ ਲੈਣਾ ਬਹੁਤ ਕੰਮ ਔਖਾ ਜਿਹਾ ਹੋਣ ਡਿਆ ਹੁਣ।
ਚੱਕਦਾ ਨਾ ਡੋਰ। ਸਵੇਰੇ ਛੁੱਟੀ, ਸਵੇਰੇ ਲੈ ਕੇ ਆਵਾਂਗੇ ਪੰਜ ਸੱਤ।
ਵਲੋਗ ਨੂੰ ਸਮਾਪਤ। ਪੰਜ ਸੱਤ ਗੁੱਡੇ ਕੱਲ ਕੱਲ ਲਿਆਵਾਂਗੇ ਵਲੋਗ ਵਧੀਆ, ਕੱਲ ਗੁੱਡਿਆਂ ਨਾਲ ਲਵਾਂਗੇ। ਦੇਖੋ, ਇੱਕ ਇੱਧਰ ਵੀ ਗੱਟੂ ਹੈ ਤੇ ਇੱਕ ਇੱਧਰ
ਕੱਲ ਲਿਆਵਾਂਗੇ ਵੱਡਾ
ਕੱਲ ਗੁੱਡਿਆਂ ਵਾਲਾ ਵਲੋਗ ਡਾਵਾਂਗੇ।
ਵੀ। ਹਾਂ, ਏਦਾਂ ਕਰਾਂਗੇ, ਇੱਕ ਆ ਜੇ ਗੱਟੂ ਤੇ ਇੱਕ ਆ- ਇੱਕ ਉਹ ਵੀ ਕੋ ਤੇ ਕੱਲ ਪਾਉਂਦੇ ਹਨੇਰੀਆਂ। ਬਣੇ ਰਹੋ ਵਲੋਗ, ਬਾਕੀ ਕਰਦੇ।
ਚਲਾ ਚੱਲੀ।
ਇੱਕ ਆ ਗੁੱਡਾ ਲੁੱਟ ਲਓ ਜਿਹਨੇ ਲੁੱਟਣਾ ਜੀ।
ਆ ਵੀ ਥੱਲੇ ਚੱਲ।
ਫੜ ਲਿਆ ਈ, ਫੜ ਲਿਆ ਗੁੱਡਾ ਜੀ, ਚੈੱਕ ਕਰੋ ਗਾਇਸ।
ਚਾਚਾ।
ਚਲੋ ਮਿਲਦੇ ਆ ਨੈਕਸਟ ਵਲੋਗ ਤੇ। ਤੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦੇਣਾ, ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ, ਤੇ ਮਿਲਦੇ ਆ ਆਪਾਂ ਕੱਲ ਦੇ ਵਲੋਗ 'ਚ। ਹੁਣ ਕਰਦੇ ਆ ਵਲੋਗ ਨੂੰ ਸਮਾਪਤ। Bye bye.